ਇੱਥੇ ਕੀ ਕਹਿਣਾ ਚਾਹੁੰਦੇ ਜੇ, ਅੱਜ ਜਿਹੜੇ ਇਲੈਕਸ਼ਨ ਚੱਲ ਰਹੇ ਆ?
ਹਾਂਜੀ ਸਰ।
ਕਿਸ ਤਰ੍ਹਾਂ ਦਾ ਹੁੰਗਾਰਾ ਇੱਥੇ ਮਿਲਿਆ?
ਹੰਗਾਰਾ ਸਰ ਬਹੁਤ ਵਧੀਆ ਹੋ ਗਿਆ। ਸ਼ਾਂਤਮਈ ਨਾਲ ਵੋਟ ਪੈ ਰਹੀ ਆ ਤੇ ਸ਼ਾਂਤਮਈ ਨਾਲ ਹੀ ਪੈਣੀ ਚਾਹੀਦੀ ਸਰ। ਅਸੀਂ ਤੇ ਇਹੋ ਹੀ ਚਾਹੁੰਦੇ ਵੀ ਲੜਾਈ ਕਲੇਸ਼ ਨਾ ਹੋਵੇ ਤੇ ਚਲੋ ਜਿੱਥੇ ਜਿੱਥੇ ਕਈਆਂ ਦਾ ਮਨ ਆ, ਉੱਥੇ ਉੱਥੇ ਵੋਟ ਪਾਈ ਜਾਂਦੇ, ਤੁਰੇ ਜਾਂਦੇ ਸਰ।
ਸਰਕਾਰ ਵੱਲੋਂ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ ਸੀ, ਛਾਂ ਦਾ ਵੀ ਪ੍ਰਬੰਧ ਕੀਤਾ ਗਿਆ, ਕੀ ਪ੍ਰੋਪਰ ਇੰਤਜ਼ਾਮ ਕੀਤੇ ਗਏ?
ਹਾਂਜੀ, ਪੂਰੇ ਜੀ, ਪੂਰੇ ਸਾਰੇ।
ਹਾਂਜੀ, ਕੀ ਨਾਮ ਹੈ ਆਪਣਾ ਤੇ ਅੱਜ ਵੋਟਾਂ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦਾ ਵੇਖ ਰਹੇ ਅੱਜ ਇਲੈਕਸ਼ਨ?
ਮੇਰਾ ਨਾਮ ਮਨਜੀਤ ਸਿੰਘ ਭੂਰਾ ਕੋਹਨਾ ਤੇ ਵੋਟਾਂ ਦਾ ਰੁਝਾਨ ਬੜਾ ਵਧੀਆ ਚੱਲ ਰਿਹਾ ਜੀ ਤੇ ਪਹਿਲੀ ਵਾਰੀ ਵੇਖਿਆ ਜਾਂਦੇ ਵਧੀਆ ਇੰਤਜ਼ਾਮ ਕੀਤੇ ਸਰਕਾਰ ਵੱਲੋਂ। ਪਾਣੀ ਦਾ ਪ੍ਰਬੰਧ ਕੀਤਾ ਗਿਆ, ਖਾਸ ਕਰਕੇ ਛਾਂ ਦਾ ਹੈ। ਹਰ ਕੋਈ ਲੜਾਈ ਝਗੜਾ ਕੋਈ ਇੱਦਾਂ ਦੇ ਕੋਈ ਹੁੰਦੇ ਆਸਾਰ ਨਹੀਂ ਹੈਗੇ, ਸਾਰੇ ਵਧੀਆ ਸ਼ਾਂਤਮਈ ਢੰਗ ਨਾਲ ਵੋਟਾਂ ਪੈ ਰਹੀਆਂ।
ਇਹ ਕੀ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਘੱਟ ਆ ਰਹੇ ਆ ਹੱਲੇ?
ਘੱਟ ਹੀ ਕੁਛ ਤਾਂ ਪਹਿਲਾਂ ਸਵੇਰੇ ਸਵੇਰੇ ਮਾਰਨਿੰਗ ਟਾਈਮ 'ਚ ਕਾਫੀ ਤਾਦਾਦ 'ਚ ਆਏ ਸੀਗੇ, ਹੁਣ ਥੋੜ੍ਹਾ ਵੈਦਰ ਦਾ ਫਰਕ ਪੈ ਗਿਆ, ਗਰਮੀ ਹੋ ਗਈ ਥੋੜ੍ਹੀ ਤੇ ਜਾਂ ਕੁਛ ਜਾ ਕੇ ਘਰਾਂ ਤੋਂ ਲਿਆ ਰਹੇ ਗੱਡੀਆਂ ਤੇ ਸਾਰਿਆਂ ਨੂੰ ਜਿੱਦਾਂ ਠੀਕ ਲੱਗਦਾ ਆ ਰਹੇ ਆ ਵਾਰ ਵਾਰ।
ਜੇ ਗੱਲ ਕਰੀਏ ਤਾਂ ਚਲੋ ਐਮਐਲਏ ਦੇ ਇਲੈਕਸ਼ਨ 'ਚ ਤਾਂ ਭੀੜ ਕਾਫੀ ਹੁੰਦੀ ਹੈ, ਐਮਪੀ 'ਚ ਇੰਨਾ ਕਦੀ ਇਕੱਠ ਵੇਖਿਆ ਨਹੀਂਗਾ, ਐਤਕੀ ਪਹਿਲੀ ਵਾਰ ਲੱਗਦਾ ਵਾ, ਕੀ ਲੱਗਦਾ?
ਐਤਕੀ ਪਹਿਲੀ ਵਾਰੀ ਹੋਇਆ ਜੀ। ਇਹ ਕੁਛ ਤਾਂ ਕੈਂਡੀਡੇਟ ਨਵੇਂ ਆ ਗਏ ਵਿੱਚ, ਕੁਛ ਜਿੱਦਾਂ ਵੀ ਅੰਮ੍ਰਿਤਪਾਲ ਸਿੰਘ ਦਾ ਜ਼ਿਆਦਾ ਉਹ ਕਰਕੇ ਜਿਹੜੇ ਯੰਗ ਜਿਹੜੇ ਯੂਥ ਹੈ ਆਪਣਾ, ਉਹਨਾਂ ਦਾ ਕਰਕੇ ਥੋੜ੍ਹਾ ਜ਼ਿਆਦਾ ਰੁਝਾਨ ਹੈ ਐਤਕੀ ਉੱਧਰ ਨੂੰ ਵੀ। ਬਾਕੀ ਪਾਰਟੀਆਂ ਦਾ ਮੁਕਾਬਲਾ ਠੀਕ ਹੈ, ਇੱਕੋ ਜਿਹਾ ਸੇਮ ਹੀ ਹੈ ਸਾਰਿਆਂ ਨੂੰ ਵੇਖਣ ਨੂੰ ਮਿਲ ਰਿਹਾ ਇੱਥੇ। ਪੂਰੇ ਕੋਈ ਨਹੀਂ ਤਾਂ ਸੇਮ ਹੈ, ਬਾਕੀ ਦਾ ਪਤਾ ਨਹੀਂ ਕੀ ਹੈ। ਹਾਂਜੀ, thank you.